ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਥੇ ਚੰਡੀਗੜ੍ਹ ਦੇ ਵਿੱਚ ਹਾਂ। ਚੰਡੀਗੜ੍ਹ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ ਦੀ ਜਿਹੜੀ ਸਵੈ ਜੀਵਨੀ ਹੈ, ਸਾਬਤ ਕਦਮੀ ਨੰਗੇ ਪੈਰੀਂ ਸਿਦਕੀ ਸਫ਼ਰ, ਇਹਨੂੰ ਰਿਲੀਜ਼ ਕੀਤਾ ਗਿਆ ਇੱਥੇ ਕੇਂਦਰੀ ਗੁਰੂ ਸਿੰਘ ਸਭਾ ਦੇ ਵੱਲੋਂ। ਇਸ ਬੁੱਕ ਦੀ ਜਿਹੜੀ ਸੰਪਾਦਕੀ ਆ, ਉਹ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੇ ਕੀਤੀ ਹੈ ਤੇ ਇਹਦੇ ਵਿੱਚ ਰਿਕਾਰਡਿੰਗਸ ਨੇ, ਰਿਕਾਰਡਿੰਗਸ ਨੂੰ ਟਰਾਂਸਕ੍ਰਾਈਬ ਕੀਤਾ ਗਿਆ, ਜੋ ਕਿ ਗੁਰਚਰਨ ਸਿੰਘ ਟੌਹੜਾ ਨੇ ਜਿਹੜੇ ਹੈਗੇ ਆ ਪੱਤਰਕਾਰ ਭੋਗਲ ਉਹਨਾਂ ਨੂੰ ਦਿੱਤੀਆਂ ਸੀਗੀਆਂ, ਉਹਨੂੰ ਟਰਾਂਸਕ੍ਰਾਈਬ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਵੱਖ-ਵੱਖ ਪੱਖਾਂ ਬਾਰੇ, ਸਿਆਸੀ ਜੀਵਨ ਬਾਰੇ ਇੱਕ ਤਫਸੀਲੀ ਕਿਤਾਬ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਹਨੂੰ ਸਵੈ ਜੀਵਨੀ ਦਾ ਰੂਪ ਦਿੱਤਾ ਗਿਆ। ਸਾਡੇ ਨਾਲ ਉਹਨਾਂ ਦੇ ਡਾਟਰ ਨੇ, ਬੀਬੀ ਕੁਲਦੀਪ ਕੌਰ ਜੀ। ਆਪਾਂ ਉਹਨਾਂ ਨਾਲ ਤੋਂ ਸਮਝਦੇ ਹਾਂ ਕਿ ਉਹਦੀ ਕੀ ਇੰਪੋਰਟੈਂਸ ਸਮਝਦੇ ਨੇ, ਟੌਹੜਾ ਸਾਹਿਬ ਦੇ ਜੀਵਨ ਦੇ ਕਿਹੜੇ ਪੱਖ ਨੇ ਜਿਹੜੇ ਤਾਂ ਉਹਨਾਂ ਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਪੰਥਕ ਪੋਲਿਟਿਕਸ ਹੈ, ਪੰਜਾਬ ਹੈ, ਉਹ ਇੱਕ ਸੰਕਟ ਦੇ ਵਿੱਚ ਹੈ, ਉਸ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦਾ ਹਵਾਲਾ ਹੈ ਉਹਨੂੰ ਕਿੱਦਾਂ ਦੇਖਦੇ ਨੇ ਤੇ ਨਿੱਜੀ ਇੱਕ ਜੋ ਇੱਕ ਪਿਓ ਤੇ ਧੀ ਦਾ ਰਿਸ਼ਤਾ ਹੁੰਦਾ, ਉਸ ਐਂਗਲ ਤੋਂ ਟੌਹੜਾ ਸਾਹਿਬ ਦੀ ਜਿਹੜੀ ਰੋਲ ਹੈ ਉਸ ਨੂੰ ਉਹ ਕਿੱਦਾਂ ਆਂਕਦੇ ਨੇ। ਆਪਾਂ ਬੀਬੀ ਕੁਲਦੀਪ ਕੌਰ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਬੀਬੀ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਇੰਨੇ ਸਾਲਾਂ ਬਾਅਦ ਇਹ ਕਿਤਾਬ ਆਈ ਹੈ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਜੀ?
ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਜੀ, ਜਿਨ੍ਹਾਂ ਨਾਲ ਉਹਨਾਂ ਨੇ ਸਮਾਂ ਬਹੁਤ ਬਿਤਾਇਆ, ਕਿਉਂਕਿ ਮੇਰੇ ਪਿਤਾ ਜੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇਹ ਨਹੀਂ ਸੀ ਸੋਚਦੇ ਵੀ ਕਿ ਮੈਂ ਕਿਸੇ ਵੱਡੇ ਬੰਦੇ ਨਾਲ ਹੀ ਗੱਲ ਕਰਨੀ ਹੈ। ਜੀ। ਜਦੋਂ ਵੀ ਕੋਈ ਸੰਕਟ ਆਉਂਦਾ, ਕਿਉਂਕਿ ਜਦੋਂ ਆਪਾਂ ਕਿਤੇ ਵੀ, ਤੁਸੀਂ ਵੀ ਆਪਣੀ ਲਾਈਫ 'ਚ ਚੱਲ ਰਹੇ ਹੋ, ਅਸੀਂ ਵੀ ਚੱਲ ਰਹੇ ਹਾਂ, ਉਹ ਵੀ ਚੱਲੇ ਨੇ, ਚਾਹੇ ਪੋਲੀਟਿਕਸ ਹੈ, ਜੀ, ਚਾਹੇ ਧਾਰਮਿਕ ਪੱਖ ਹੈ, ਹਮੇਸ਼ਾ ਸੰਕਟ, ਖੁਸ਼ੀ ਸਾਰੇ ਸਮੇਂ ਆਉਂਦੇ ਨੇ। ਜੀ। ਉਹਨਾਂ ਨੇ ਸਾਰੇ ਸਮਿਆਂ ਦੇ ਵਿੱਚ ਛੋਟੇ ਤੋਂ ਛੋਟੇ ਬੰਦੇ ਦੀ ਸਲਾਹ ਲੈਣੀ, ਜੀ, ਵੱਡੇ ਤੋਂ ਵੱਡੇ ਬੰਦੇ ਦੀ ਸਲਾਹ ਲੈਣੀ। ਜੀ। ਇਹ ਜਿਹੜੇ ਹੁਣ ਅੱਜ ਇੱਥੇ ਇਕੱਠੇ ਹੋਏ ਨੇ, ਜਿਵੇਂ ਕਿ ਕਿਹਾ ਗਿਆ ਉਹ ਗਰੀਬਾਂ ਦੇ ਮਸੀਹੇ ਸੀ, ਮੈਂ ਇਹੀ ਕਹਿੰਦੀ ਹਾਂ ਵੀ ਇਹ ਸਾਰੇ ਉਹ ਗਰੀਬ ਏ ਨੇ ਜਿਨ੍ਹਾਂ ਦੇ ਵਿੱਚ ਟੌਹੜਾ ਸਾਹਿਬ ਦੀ ਆਤਮਾ ਅੱਜ ਵੀ ਜਿਉਂਦੀ ਹੈ।
ਜੀ, ਜੀ।
ਟੌਹੜਾ ਸਾਹਿਬ ਗਏ ਨਹੀਂ, ਉਹ ਸਾਡੇ ਵਿੱਚ ਨੇ। ਜੀ। ਕਿਉਂਕਿ ਉਹਨਾਂ ਦਾ ਸਮਾਂ ਗੁਜ਼ਾਰਿਆ ਹੋਇਆ, ਜੀ, ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਸੇਧ ਦਿੱਤੀ ਹੋਈ, ਉਹਨਾਂ ਨੇ ਸਲਾਹਾਂ ਇਹਨਾਂ ਤੋਂ ਲਈਆਂ ਹੋਈਆਂ, ਉਹ ਇਹਨਾਂ ਨੂੰ ਪਿਆਰ ਅੱਜ ਵੀ ਓਕਣੇ ਦਰਸਾ ਰਿਹਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਸਾਡੇ ਕੋਲੋਂ ਗਿਆਂ ਨੂੰ 20 ਸਾਲ, 21 ਸਾਲ ਹੋ ਗਏ।
ਪਰ ਅੱਜ ਵੀ ਸਾਰਿਆਂ ਦੇ ਵਿੱਚ ਐਦਾਂ ਹੈ ਜਿਵੇਂ ਉਹ ਸਾਡੇ ਕੋਲ ਹੀ ਨੇ। ਉਸੇ ਤਰ੍ਹਾਂ ਦੀਆਂ ਉਹਨਾਂ ਦੀਆਂ ਗੱਲਾਂ ਦੀਆਂ ਜਿਹੜੀਆਂ ਯਾਦਾਂ ਨੇ, ਜੋ ਗੱਲਾਂ ਨੇ, ਸਭ ਨੂੰ ਐਂ ਲੱਗਦਾ ਵੀ ਸਾਡੇ ਨਾਲ ਕਰ ਰਹੇ ਨੇ। ਇਸੇ ਕਰਕੇ ਉਹ ਆਪਣੀਆਂ ਭਾਵਨਾਵਾਂ ਨੇ ਜਿਹੜੀਆਂ ਕੋਈ ਕਿਸੇ ਤਰੀਕੇ ਸੋਸ਼ਲ ਮੀਡੀਆ 'ਤੇ ਸੁਣਦੇ ਹਾਂ ਅਸੀਂ ਸਾਰੇ ਪੱਤਰਕਾਰ, ਤੁਸੀਂ ਵੀ ਪੱਤਰਕਾਰ ਹੋ, ਕੋਈ ਵੀ ਗੱਲ ਚੱਲਦੀ ਆ ਤਾਂ ਟੌਹੜਾ ਸਾਹਿਬ ਦੀ ਗੱਲ ਹੋਣੀ ਓ ਹੋਣੀ ਹੈ। ਕਿਉਂ ਹੋਣੀ ਹੈ? ਹੋਰ ਵੀ ਲੀਡਰ ਹੋਏ ਨੇ, ਕਿਉਂਕਿ ਉਹਨਾਂ ਨੇ ਬਹੁਤ ਲੰਮਾ ਸਮਾਂ ਧਾਰਮਿਕ ਪੱਖ 'ਚ ਵੀ ਗੁਜ਼ਾਰਿਆ, ਸਿਆਸਤ ਵਿੱਚ ਵੀ ਗੁਜ਼ਾਰਿਆ। ਚਾਹੇ ਉਹਨਾਂ ਨੇ ਸਿਆਸਤ ਨਹੀਂ ਕੀਤੀ, ਪਰ ਸਿਆਸਤ ਵਿੱਚ ਵੀ ਉਹਨਾਂ ਦਾ ਦਬਦਬਾ ਪੂਰਾ ਸੀ, ਕਿਉਂਕਿ ਗਰੀਬਾਂ ਦੇ ਮਸੀਹੇ, ਉਹਨਾਂ ਦੇ ਧਾਰਮਿਕ ਪੱਖ ਵਿੱਚ ਵੀ ਬਹੁਤ ਵੱਡੀ ਦੇਣ, ਸਿਆਸਤ ਵਿੱਚ ਵੀ ਬਹੁਤ ਵੱਡੀ ਦੇਣ। ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਉਹਨਾਂ ਨੇ ਗਰੀਬਾਂ ਦਾ ਜੋ ਕੀਤਾ ਨਾ ਬੇਟਾ, ਮੈਂ ਇੱਕ ਵਾਰੀ ਇੱਕ ਕਮਰੇ ਦੇ ਵਿੱਚ ਪ੍ਰੈਸ ਕਰ ਰਹੀ ਸੀ, ਨਾਲ ਲੱਗਦੇ ਸੰਗਤ ਆਈ ਹੋਈ ਸੀ, ਉਹ ਗੱਲਾਂ ਕਰ ਰਹੇ ਸੀ ਵੀ ਮੈਨੂੰ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਮੈਂ ਕਿਸੇ ਬੱਚੇ ਨੂੰ ਰੁਜ਼ਗਾਰ ਦਿੰਦਾ। ਕਿਸੇ ਨੂੰ ਥਾਣੇ 'ਚ ਫੜਾਤਾ, ਕਿਸੇ ਨੂੰ ਛਡਾਤਾ, ਇਹ ਬੰਦਾ ਭੁੱਲ ਜਾਂਦਾ। ਜਿਹੜਾ ਰੁਜ਼ਗਾਰ ਹੈ ਉਹ ਤੁਹਾਡੀਆਂ ਤਿੰਨ ਪੀੜ੍ਹੀਆਂ ਤੱਕ ਵੀ ਜ਼ਿਆਦਾ। ਸੋ ਮੈਂ ਬਹੁਤ ਵੱਡੀ ਦੇਣ ਹੈ ਬੇਟੇ ਉਹਨਾਂ ਦੇ ਸਾਡੇ ਇਲਾਕੇ 'ਚ, ਸਾਡੇ ਪੰਜਾਬ 'ਚ। ਮੈਂ ਬਾਹਰ ਵੀ ਜਾਂਦੀ ਹਾਂ, ਮੈਂ ਇਲੈਕਸ਼ਨਾਂ ਵੀ ਲੜੀਆਂ ਨੇ। ਜਦੋਂ ਬਾਹਰ ਜਾਈਦਾ ਤਾਂ ਉੱਥੇ ਹਰ ਬੰਦਾ ਆਪਦੀ ਆਪਦੀ ਰੁਜ਼ਗਾਰ ਦੀ ਵੀ ਗੱਲ ਕਰਦਾ, ਆਪਦੇ ਸਿਆਸਤ ਦੀ ਵੀ ਗੱਲ ਕਰਦਾ, ਉਹਨਾਂ ਦੇ ਪਿਆਰ ਦੀ ਵੀ ਗੱਲ ਕਰਦਾ। ਉਹਨਾਂ ਦਾ ਪਿਆਰ ਇੰਨੇ ਕੁ ਦਾਇਰੇ 'ਚ ਨਹੀਂ ਹੈ।
ਤਾਂ ਉਹਨਾਂ ਦਾ ਸਿਆਸੀ ਜੀਵਨ ਬਾਰੇ ਸਾਰੀ ਗੱਲ ਹੁੰਦੀ ਹੈ, ਪੰਥਕ ਜੀਵਨ ਬਾਰੇ ਗੱਲ ਹੁੰਦੀ ਹੈ, ਹੈ ਨਾ, ਸੁਣਦੇ ਹਾਂ।
ਸਾਰੀਆਂ ਸੁਣਦੇ
ਪਰ ਇੱਕ ਪਰਿਵਾਰ ਦੇ ਵਿੱਚ ਜਿਵੇਂ ਤੁਹਾਡੇ ਪਿਤਾ ਸੀਗੇ, ਤੁਹਾਡੇ ਮਦਰ ਦੇ ਉਹ ਹਸਬੈਂਡ ਸੀ, ਉਹ ਜਿਹੜਾ ਉਹਨਾਂ ਦਾ ਪੱਖ ਸੀ ਉਹ ਕਿਵੇਂ ਰਿਹਾ?
ਉਹਨਾਂ ਦਾ ਬਹੁਤ ਪਿਆਰ ਵਾਲਾ ਸੀ ਬੇਟਾ। ਦੇਖੋ, ਸਾਡੇ ਨਾਲ, ਪਰਿਵਾਰ ਨਾਲ ਤਾਂ ਇੰਨੀ ਕੁ ਸਾਂਝ ਸੀ ਵੀ ਉਹਨਾਂ ਨੇ ਰਾਤ ਨੂੰ 10, 11, 12 ਵਜੇ ਆਉਣਾ, ਸਵੇਰੇ 5 ਵਜੇ, 4 ਵਜੇ ਉੱਠਣਾ, 5 ਵਜੇ ਨਿਕਲ ਜਾਣਾ, 3 ਵਜੇ ਵੀ ਨਿਕਲ ਜਾਣਾ, ਕਿਉਂਕਿ ਉਦੋਂ ਫੋਨ ਨਹੀਂ ਸੀ ਹੁੰਦੇ। ਸੰਗਤ ਆ ਕੇ 3 ਵਜੇ, 3:30 ਵਜੇ ਮੈਂ ਉੱਠ ਕੇ ਦਰਵਾਜ਼ਾ ਖੋਲ੍ਹ ਦਿੰਦੀ ਸੀ। ਸਾਡਾ ਨੌਕਰ ਸੀ ਜਿਹੜਾ ਖੇਤੀ ਕਰਦੇ ਸੀ, ਉਹ ਆ ਜਾਂਦਾ ਸੀ, ਦਰਵਾਜ਼ਾ ਖੋਲ੍ਹ ਦੇਣਾ, ਸੰਗਤ ਨੇ ਬੈਠੀ ਜਾਣਾ, ਮੈਂ ਬੇਟਾ ਚਾਹ ਬਣਾਈ ਜਾਣੀ, ਨੌਕਰ ਨੇ ਸਾਡੇ ਨੇ ਦੇਈ ਜਾਣੀ। ਉਹ ਜਾਂਦੇ ਜਾਂਦੇ ਹੀ ਸਭ ਨੂੰ ਮਿਲ ਜਾਂਦੇ ਸੀ। ਟਾਈਮ ਹੁੰਦਾ ਸੀ ਤਾਂ ਟਾਈਮ ਲਾ ਲੈਂਦੇ ਸੀ, ਨਹੀਂ ਉਹਨਾਂ ਦਾ ਰੂਟੀਨ ਬਣਿਆ ਹੋਇਆ ਸੀ ਵੀ ਅੱਜ ਮੈਂ ਫਲਾਣੇ ਬੰਦੇ ਨੂੰ ਮਿਲ ਕੇ ਫਲਾਣੇ ਦਾ ਕੰਮ ਕਰਾਉਣਾ। ਜਿਸ ਦਿਨ ਬੇਟਾ ਉਹਨਾਂ ਦੀ ਇੱਕ ਵੱਡੀ, ਸਭ ਤੋਂ ਵੱਡੀ ਗੱਲ, ਜਿਸ ਦਿਨ ਉਹਨਾਂ ਦੀ ਡੈਥ ਹੋਈ, ਇੰਨਾ ਕੁ ਇਕੱਠ ਸੀਗਾ, ਤੁਸੀਂ ਸੋਚ ਨਹੀਂ ਸਕਦੇ। ਅੱਜ ਤੱਕ ਸ਼ਾਇਦ ਕਿਸੇ ਸੈਂਟਰ ਦੇ PM ਦਾ ਵੀ ਨਹੀਂ ਹੋਇਆ। ਸਾਡਾ ਬੇਟਾ ਸੀ ਛੋਟਾ, ਉਹ 10ਵੀਂ ਕਲਾਸ 'ਚ ਸੀ। ਉਹ ਕਹਿਣ ਲੱਗਿਆ ਵੀ ਮੰਮੀ, ਇੰਨੀ ਦੁਨੀਆ ਬਾਪੂ ਜੀ ਨੂੰ ਜਾਣਦੀ ਸੀ। ਮੈਂ ਕਿਹਾ ਬੇਟੇ, ਉਦੋਂ ਫੋਨ ਨਹੀਂ ਸੀ ਹੁੰਦੇ। ਉਦੋਂ ਉਹਨਾਂ ਨੇ ਰੋਜ਼ ਇੱਕ ਨਵੇਂ ਬੰਦੇ ਨੂੰ ਮਿਲਣਾ ਹੈ, ਸਵੇਰੇ 6 ਵਜੇ ਤੋਂ ਰਾਤ ਨੂੰ 11, 12 ਵਜੇ ਤੱਕ।
ਬਸ ਆਹੀ ਉਹਨਾਂ ਦੀ ਬੇਟੇ ਸਮਾਜ ਨੂੰ ਦੇਣ ਹੈ।
ਤੁਹਾਡਾ ਰਿਸ਼ਤਾ ਕਿੱਦਾਂ ਸੀ ਤੁਹਾਡਾ ਉਹਨਾਂ ਨਾਲ ਇੱਕ ਪਿਓ ਦੇ ਲੈਵਲ ਤੇ? ਜੋ ਕੋਈ ਵਾਕਿਆ, ਕੋਈ ਇੱਕ ਸੁਣਾਓ ਲਾਈਫ ਦਾ।
ਵਾਕਿਆ ਤਾਂ ਦੇਖੋ ਚੱਲਦੇ ਹੀ ਰਹਿੰਦੇ ਨੇ, ਕਿਉਂਕਿ ਸਾਡੇ ਕੋਲ ਉਹਨਾਂ ਦਾ ਕੋਈ ਸਮਾਂ ਨਹੀਂ ਸੀ ਸਾਡੇ ਕੋਲ ਰਹਿਣ ਦਾ।
ਅੱਛਾ ਜੀ, ਠੀਕ ਹੈ।
ਵਾਕਿਆ ਤਾਂ ਇਹੀ ਸੀ ਵੀ ਰਾਤ ਨੂੰ ਉਹਨਾਂ ਨੇ ਆਉਣਾ, ਮੈਂ ਤਾਜ਼ੀ ਰੋਟੀ ਬਣਾਉਣੀ, ਉਹਨਾਂ ਨੇ ਕਹਿਣਾ ਨਾ ਤਾਜ਼ੀ ਨਹੀਂ ਬਣਾਉਣੀ, ਜਿਹੜੀ ਬਾਸੀ ਪਈਆਂ ਡਰਾਈਵਰਾਂ ਨੂੰ ਦੇਣੀਆਂ, ਗਨਮੈਨਾਂ ਦੇ ਉਹੀ ਦੇਣੀਆਂ ਨੇ, ਮੈਂ ਉਹੀ ਲਊਂਗਾ। ਮੈਂ ਕਹਿੰਦੀ ਨਾ, ਮੈਂ ਗਰਮ ਕਰੂੰ ਨਾ ਤਵਾ, ਉਨੇ ਟਾਈਮ ਲੱਗੂ, ਦੋ ਫੁਲਕੇ ਨੇ ਤੁਹਾਡੇ। ਬਸ ਆਹੀ ਸਾਡਾ ਬਾਪ ਧੀ ਵਾਲਾ ਪਿਆਰ ਸੀ। ਤੇ ਜੋ ਬੇਟਾ ਸੰਗਤ ਦੇ ਕੰਮ ਕਰਨੇ, ਕਿਸੇ ਨੇ ਡੱਬਾ ਲਿਆਉਣਾ, ਉਹ ਮੈਨੂੰ ਕਹਿਣਾ ਸੰਗਤ 'ਚ ਵਰਤਾ ਦਿਓ, ਅੰਦਰ ਨਹੀਂ ਵਾੜਨਾ, ਇਹ ਬਾਹਰ ਹੀ ਰੱਖਣਾ। ਬਾਕੀ ਪੈਸਾ ਤਾਂ ਵਾੜਨਾ ਹੀ ਕਿਸੇ ਦਾ ਕੀ ਹੈ, ਉਹ ਇੱਕ ਬਰਫੀ ਦਾ ਡੱਬਾ ਵੀ ਨਹੀਂ ਸੀ ਅੰਦਰ ਵਾੜਦੇ।
ਤਾਂ ਜਿੱਦਾਂ ਮਤਲਬ ਕਿ ਅਕਾਲੀ ਲੀਡਰਾਂ ਦਾ ਬਾਅਦ ਚੋਂ ਕ੍ਰਿਟਿਸਿਜ਼ਮ ਵੀ ਹੋਇਆ ਹੁਣ ਪਿਛਲੇ 20-25 ਸਾਲਾਂ 'ਚ ਵੀ, ਕਿ ਵੀ ਜਿਹੜੀ ਸਾਦਗੀ ਸੀ ਅਕਾਲੀ ਦਲ ਦੀ, ਵੀ ਉਹ ਪਾਰਟੀ ਨੇ ਉਹ ਸਾਦਗੀ ਨੂੰ ਛੱਡਤਾ ਜਾਂ ਵੱਡੇ ਅਕਾਲੀ ਲੀਡਰਾਂ ਨੇ ਛੱਡਤਾ, ਆਪਣੇ ਪਰਿਵਾਰਾਂ ਦੇ ਵਿਆਹ ਦੇ ਐਂਗਲ ਤੋਂ ਲਾਈਏ ਜਾਂ ਲਾਈਫ ਸਟਾਈਲ ਤੋਂ ਲਾਈਏ, ਸ਼ੁਰੂ ਡੇ ਟੂ ਡੇ ਲੈਵਲ ਤੇ ਜੋ ਤੁਹਾਡੇ ਕਾਰਜ ਹੋਏ ਨੇ ਜਾਂ ਜੋ ਤੁਹਾਡੀ ਫੈਮਿਲੀ ਦੇ ਵਿੱਚ ਉਹਨਾਂ ਦਾ ਸਾਦਾਪਣ ਬਹੁਤ ਮੰਨਿਆ ਜਾਂਦਾ, ਉਹਦੀ ਤੁਸੀਂ ਕੀ ਵਜ੍ਹਾ ਦੇਖਦੇ ਹੋ?
ਸਾਨੂੰ ਸਿੱਖਿਆ ਸੀ ਇਹੀ ਜੀ ਬੇਟਾ, ਅਸੀਂ ਰਹੇ ਇਹੋ ਜਿਹੇ ਸਾਦਾਪਣ 'ਚ।
ਅੱਛਾ।
ਹੁਣ ਮੈਂ ਤਾਂ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਬਾਹਰ ਐਕਟਿਵ ਹੋਏ ਹਾਂ।
ਅੱਛਾ ਜੀ।
ਬਾਪੂ ਜੀ ਦੇ ਹੁੰਦੇ, ਚਲੋ ਹੁਣ ਗੱਲਾਂ ਬਹੁਤ ਨੇ ਕਰਨ ਵਾਲੀਆਂ।
ਹਾਂਜੀ ਹਾਂਜੀ।
ਬੀਬੀ ਕੁਲਦੀਪ ਕੌਰ ਸੀ ਇਸਤਰੀ ਵਿੰਗ ਦੀ ਪ੍ਰਧਾਨ।
ਹਾਂਜੀ ਹਾਂਜੀ।
ਉਹਨਾਂ ਦੀ ਡੈਥ ਹੋ ਗਈ ਤੇ ਇੱਕ ਬਿਨਾਂ ਅੰਮ੍ਰਿਤਧਾਰੀ ਬੀਬੀ ਬਣਾਤੀ ਕਿਸੇ ਨੇ।
ਜੀ।
ਉਹ ਬੀਬੀਆਂ ਨੇ ਐਕਸੈਪਟ ਨਹੀਂ ਕੀਤੀ। ਮੈਨੂੰ ਕਹਿੰਦੇ ਵੀ ਤੁਸੀਂ ਬਣੋ।
ਅੱਛਾ।
ਮੇਰੇ ਬੜੇ ਖਹਿੜੇ ਪਈਆਂ ਰਹੀਆਂ ਬੀਬੀਆਂ ਸੰਗਰੂਰ ਦੀਆਂ ਵਿਚਾਰੀਆਂ, ਉਹਨਾਂ ਨੇ ਜੇਲ੍ਹਾਂ ਕੱਟੀਆਂ ਹੋਈਆਂ ਬੇਟੇ, ਉਹਨਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ। ਉਹ ਮੇਰੇ ਬਹੁਤ ਖਹਿੜੇ ਪਈਆਂ। ਚਲੋ ਮੈਂ ਉਹਨਾਂ ਨੂੰ ਟਾਲਤਾ, ਮੈਂ ਕਿਹਾ ਤੁਸੀਂ ਬਾਪੂ ਜੀ ਕੋਲ ਜਾਓ ਪਿੰਡ। ਅਸੀਂ ਪਟਿਆਲੇ ਰਹਿੰਦੇ ਸੀ, ਬੱਚੇ ਪੜ੍ਹਦੇ ਸੀ। ਤੇ ਚਲੋ ਚਲੀਆਂ ਗਈਆਂ। ਬਾਪੂ ਜੀ ਕਹਿੰਦੇ ਭਾਈ ਬੇਟਾ ਸਾਡੇ ਕੋਲ ਜਿਹੜੇ 5-7 ਕਿੱਲੇ ਨੇ, ਅਸੀਂ ਖੇਤੀ ਆਪ ਕਰਦੇ ਹਾਂ।
ਅੱਛਾ।
ਕਹਿੰਦੇ ਭਾਈ ਉਹ ਸਾਰਾ ਕੰਮ ਉਹ ਸਾਂਭਦੀ ਹੈ ਕੁੜੀ ਸਾਡਾ, ਸਾਡਾ ਪਿੰਡ ਵਾਲਾ ਘਰ ਵੀ ਦੇਖਦੀ ਹੈ, ਪਟਿਆਲੇ ਵੀ ਦੇਖਦੀ ਹੈ, ਬੱਚੇ ਵੀ ਚਾਰ ਬੱਚੇ ਨੇ ਬੇਟਾ, ਬੱਚੇ ਵੀ ਪੜ੍ਹਦੇ ਨੇ, ਵੀ ਉਹਨੂੰ ਅਸੀਂ ਹੋਰ ਕਿੰਨੀ ਕੁ ਜ਼ਿੰਮੇਵਾਰੀ ਦੇ ਦਾਂਗੇ, ਸਾਡਾ ਤਾਂ ਘਰ ਰੁਲ ਜੂ। ਸਾਨੂੰ ਉਸ ਪਾਸੇ ਆਉਣਾ ਹੀ ਨਹੀਂ ਦਿੱਤਾ।
ਅੱਛਾ।
ਉਹਨਾਂ ਦੇ ਜਾਣ ਤੋਂ ਬਾਅਦ ਤੇ ਫਿਰ ਉਹਨਾਂ ਦੀ ਜਗ੍ਹਾ ਤੇ ਮੈਨੂੰ SGPC election ਲੜਾਈ।
ਹਾਂ ਹਾਂ ਜੀ।
ਤੇ ਮੇਰੇ ਹਸਬੈਂਡ ਸਰਦਾਰ ਹਰਮੇਲ ਸਿੰਘ ਟੌਹੜਾ, ਜੋ 97 ਵਿੱਚ MLA ਮੰਤਰੀ ਵੀ ਬਣੇ, ਉਹਨਾਂ ਦੀ ਬਾਪੂ ਦੇ ਜਾਣ ਤੋਂ ਬਾਅਦ ਸਿਹਤ ਖਰਾਬ ਹੋ ਗਈ।
ਅੱਛਾ।
ਉਹਨਾਂ ਨੇ ਫਿਰ ਉਹ ਇਲੈਕਸ਼ਨ ਉੱਧਰਲੀ ਵੀ ਛੱਡਤੀ ਲੜਨੀ। ਉਹ ਵੀ 12 ਵਿੱਚ ਫਿਰ ਮੈਂ ਵਿਧਾਨ ਸਭਾ ਵੀ ਲੜੀ ਹੈ, 17 ਚ ਵੀ ਲੜੀ ਹੈ। ਚਲੋ ਸਾਨੂੰ ਜਿੱਤਣ ਦਾ ਤਾਂ ਸਾਨੂੰ ਸਾਡੇ
ਪਰ ਤੁਹਾਨੂੰ ਲੱਗਦਾ ਵੀ ਕਦੇ ਕੋਈ ਰਿਗਰੈਟ ਹੁੰਦਾ ਕਿ ਜਿਹੜੇ ਤੁਹਾਡੇ ਨਾਲ, ਤੁਹਾਡੇ ਫਾਦਰ ਦੇ ਨਾਲ ਜਿਹੜੇ ਲੀਡਰ ਸੀਗੇ?
ਉਹ ਤਾਂ ਬੇਟਾ ਨਾ
ਨਹੀਂ ਨਹੀਂ, ਮੈਂ ਇੱਕ ਗੱਲ ਪੁੱਛਣੀ ਫੈਮਿਲੀ ਦੇ ਲੈਵਲ ਤੇ ਵੀ ਇੱਕ ਫੈਮਿਲੀ ਦੇ ਵਿੱਚ ਜਿੰਨਾ ਇੰਨਾ ਵੱਡਾ ਰੁਤਬਾ ਸੀ ਉਹਨਾਂ ਦਾ, ਪਰਿਵਾਰ ਸਿਆਸੀ ਤੌਰ ਤੇ ਜਾਂ ਆਰਥਿਕ ਤੌਰ ਤੇ ਉਸ ਲੈਵਲ ਤੇ ਨਹੀਂ ਗਿਆ, ਤੁਹਾਨੂੰ ਇਸ ਗੱਲ ਦਾ ਕੋਈ ਰਿਗਰੈਟ ਹੈ?
ਸਾਨੂੰ ਬਹੁਤ ਮਾਣ ਹੈ। ਅੱਜ ਵੀ ਸਾਡੇ ਬਾਲਿਆਂ ਵਾਲੀਆਂ ਛੱਤਾਂ, ਤੁਸੀਂ ਪਿੰਡ ਆਏ ਹੋ ਠੀਕ ਹੈ, ਤੁਹਾਨੂੰ ਦੇਖ ਕੇ ਪਤਾ ਲੱਗੂ ਨਾ ਸਾਡੀ ਰਹਿਣੀ ਬਹਿਣੀ ਤੋਂ ਵੀ ਅਸੀਂ ਕੀ ਆ।
ਜੀ,
ਗੱਲਾਂ ਨਾਲ ਅਲੱਗ ਹੁੰਦਾ, ਦੇਖੇ ਤੋਂ। ਅਸੀਂ ਬੇਟਾ ਇੰਨੇ ਕੁ ਸਿੰਪਲ ਰਹੇ ਹੋਏ ਹਾਂ ਵੀ ਸਾਡੇ ਬਾਪੂ ਜੀ ਤੇ ਅਟੈਕ ਹੋ ਗਿਆ, ਪ੍ਰਧਾਨ ਸੀਗੇ ਉਹ।
ਜੀ ਜੀ ਜੀ
ਉਹਨਾਂ ਕੋਲ ਗੱਡੀ ਸੀ ਸ਼੍ਰੋਮਣੀ ਕਮੇਟੀ ਦੀ, ਲੈਂਦੇ ਨਹੀਂ ਸੀ ਉਹ। ਗੱਡੀ ਵੀ ਹੋਰ, ਤੇਲ ਵੀ ਲਿਬੜੇ ਵਾਲੇ ਪਾਉਂਦੇ ਸੀ, SGPC ਦਾ ਤੇਲ ਵੀ ਨਹੀਂ ਸੀ ਪਾਉਂਦੇ ਉਹ। ਮੈਂ ਸਵੇਰ ਨੂੰ 2 ਵਜੇ ਉੱਠ ਕੇ ਖਾਣਾ ਤਿਆਰ ਕਰਕੇ 5 ਵਜੇ ਪਟਿਆਲੇ ਤੋਂ ਬੱਸ ਲੈਂਦੀ ਸੀ, ਖਾਣਾ ਲੁਧਿਆਣੇ ਲੈ ਕੇ ਆਉਂਦੀ ਸੀ ਮੈਂ।
ਅੱਛਾ, ਉਹ ਹਸਪੀਟਲ 'ਚ ਸੀਗੇ?
ਉਹ ਹਸਪੀਟਲ ਸੀ। ਸ਼ਾਮ ਨੂੰ ਫਿਰ ਮੈਂ ਵਾਪਸ ਜਾਣਾ ਬੱਸ ਤੇ। ਸਾਡੀ ਤਾਂ ਆਹ ਸਾਦਗੀ ਆ। ਅੱਜ ਦੇ ਜਿਹੜੇ ਪ੍ਰਧਾਨ ਨੇ ਅਸੀਂ, ਉਹਨਾਂ ਦੇ ਇਕੱਲੇ ਇਕੱਲੇ ਬੱਚੇ ਕੋਲ ਗੱਡੀ ਐ SGPC ਦੀ। ਬਸ ਸਾਨੂੰ ਤਾਂ ਇੰਨਾ ਕੁ ਸਿਖਾਇਆ ਗਿਆ ਬੇਟਾ।
ਸਮਝਦੇ ਹੋ ਕਿ ਜਿਵੇਂ ਪ੍ਰਧਾਨ ਮੰਤਰੀ ਨੂੰ ਵੀ ਇਹਦੇ 'ਚ ਵੀ ਜ਼ਿਕਰ ਹੈ ਕਿ ਇੰਦਰਾ ਗਾਂਧੀ ਨੂੰ ਵੀ ਮਿਲਦੇ ਸੀ ਜਾਂ ਵੱਡੇ ਵੱਡੇ ਲੀਡਰਾਂ ਨੂੰ ਉਹ ਮਿਲੇ, ਹਨਾ, ਤੇ ਉਹ ਇੱਕ SGPC ਜਿਹੜਾ ਪ੍ਰੈਜ਼ੀਡੈਂਟ ਸੀਗਾ ਉਹਦੇ ਇੱਕ ਰੁਤਬਾ ਸੀ ਮਤਲਬ ਕਿ, ਹਨਾ, ਤੇ ਹੁਣ ਤੁਸੀਂ ਜਦੋਂ ਦੇਖਦੇ ਹੋ ਤੁਹਾਨੂੰ ਲੱਗਦਾ ਕਿ ਉਹ ਇੱਕ ਵਕਾਰ ਥੱਲੇ ਨੂੰ ਗਿਆ, SGPC ਦਾ ਪ੍ਰਧਾਨ ਕੋਈ ਵੀ ਹੋਵੇ ਚਾਹੇ, ਬਟ ਉਹਨਾਂ ਤੋਂ ਬਾਅਦ ਇੱਕ ਜਿਹੜਾ ਉਹ ਮਿਆਰ ਸੀ ਅਹੁਦੇ ਦਾ, ਉਹ ਮਿਆਰ ਥੱਲੇ ਆਇਆ।
ਮਿਆਰ ਉਹ ਬਾਪੂ ਜੀ ਕੋਲ ਸੀਗਾ ਅਲੱਗ, ਉਹਦੇ 'ਚ ਕਿਸੇ ਦਾ ਦਖਲ ਨਹੀਂ ਸੀ। ਹੁਣ ਤੁਹਾਡੇ ਸਾਹਮਣੇ SGPC ਕਿੱਥੇ ਖੜੀ ਹੈ ਸਾਡਾ ਅਕਾਲ ਤਖਤ ਕਿੱਥੇ ਖੜਾ ਹੈ। ਮੈਥੋਂ ਕਹੋਣਾ ਤੁਸੀਂ ਵੀ ਇੱਕ ਪਰਿਵਾਰ ਦੇ ਪਰਿਵਾਰ 'ਚ ਹੈ।
ਜੀ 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 ਠੀਕ ਹੈ, ਤੁਸੀਂ ਨਹੀਂ ਕਹਿਣਾ ਚਾਹੁੰਦੇ, ਮੈਂ ਇੱਕੋ ਹੀ ਲਾਸਟ ਗੱਲ ਪੁੱਛਣੀ ਹੈ ਤੁਹਾਡੇ ਤੋਂ, ਮਤਲਬ ਕਿ ਇੱਕ
ਉਹ ਸਾਰੀ ਦੁਨੀਆ ਨੂੰ ਪਤਾ ਬੇਟੇ, ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਅਸੀਂ ਤਾਂ ਇਹੀ ਅਰਦਾਸ ਕਰਦੇ ਆਂਗੇ ਵਾਹਿਗੁਰੂ ਸਾਡੇ ਪੰਥ ਨੂੰ ਬਚਾ ਕੇ ਰੱਖੇ, ਜਿਵੇਂ ਸੀਗਾ ਚੜ੍ਹਦੀ ਕਲਾ 'ਚ ਕਰੇ, ਸਾਡੀ ਸਿੱਖ ਕੌਮ ਚੜ੍ਹਦੀ ਕਲਾ 'ਚ ਹੋ ਜੇ, ਸਾਡਾ ਸਮਾਜ, ਸਾਡੇ ਬੱਚੇ ਨਸ਼ਿਆਂ ਤੋਂ ਬਚ ਕੇ ਚੰਗੀ ਪਾਸੇ ਨੂੰ ਜਾਣ, ਤਾਂ ਕਿ ਸਾਡਾ ਪੰਜਾਬ ਹਰਿਆਵਲ ਪੰਜਾਬ ਬਣ ਸਕੇ ਜੋ ਸੀ।
ਜੀ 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 ਮੇਰਾ ਲਾਸਟ ਤੇ ਤੁਹਾਨੂੰ ਇਹ ਪੁੱਛਣ ਦਾ ਹੈ ਕਿ ਉਹਨਾਂ ਦਾ ਕ੍ਰਿਟਿਸਿਜ਼ਮ ਵੀ ਹੁੰਦਾ ਕਿ ਮਤਲਬ ਕਿ ਜੋ ਦਿੱਲੀ ਨਾਲ ਜਦੋਂ ਗੱਲਾਂ ਚੱਲੀਆਂ ਜਾਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਵੀ ਉਹਨਾਂ ਨੇ ਇੱਕ ਸਮਝੌਤਾਵਾਦੀ ਨੀਤੀ ਰੱਖੀ, ਉਹਨਾਂ ਨੇ ਉਸ ਢੰਗ ਨਾਲ ਮਤਲਬ ਕਿ ਉੱਥੇ ਰਿਜ਼ੈਂਟਮੈਂਟ ਨਹੀਂ ਦਿੱਤੀ।
ਸਾਡੀ ਤਾਂ ਇਹ ਅਰਦਾਸ।
ਉਹ ਤੁਸੀਂ ਕ੍ਰਿਟਿਸਿਜ਼ਮ ਨੂੰ ਸਾਰੇ ਨੂੰ ਕਿੱਦਾਂ ਦੇਖਦੇ ਹੋ? ਸਿੱਖਾਂ ਦੇ ਵਿੱਚ ਇੱਕ ਸੈਕਸ਼ਨ ਹੈਗਾ।
ਦੇਖੋ ਬੇਟੇ, ਮੈਂ ਉਹਦੇ ਵਿੱਚ ਬਾਰੇ ਇਨਵੋਲਵ ਹੈ ਨਹੀਂ।
ਠੀਕ ਹੈ ਜੀ।
ਮੈਂ ਉਸ ਟਾਈਮ ਤਾਂ ਬਿਲਕੁਲ ਅਸੀਂ ਸਾਇਲੈਂਟ ਸੀਗੇ ਬੱਚੇ, ਠੀਕ ਹੈ। ਨਹੀਂ, ਮੈਨੂੰ ਉਹਦੇ ਬਾਰੇ ਬਾਹਲੀ ਨੌਲੇਜ ਨਹੀਂ।
ਜੀ ਜੀ
ਮੈਂ ਦੇਖਦੇ ਹਾਂ, ਸੁਣ ਰਹੇ ਹਾਂ, ਤੁਹਾਡੇ ਪੱਤਰਕਾਰਾਂ ਤੋਂ ਸੁਣ ਰਹੇ ਹਾਂ, ਚਿੱਠੀ ਮਿਲ ਗਈ, ਆਹ ਮਿਲੀ ਹੈ, ਪਰ ਉਹਦੇ ਵਿੱਚ ਨਿਕਲਿਆ ਕੁਝ ਨਹੀਂ। ਜੇ ਤੁਸੀਂ ਇੱਕ ਗੱਲ ਦੱਸੋ, ਅੱਜ ਵੀ ਪ੍ਰਧਾਨ ਮੰਤਰੀ ਕੋਲ ਅਸੀਂ ਜਾਵਾਂਗੇ ਕੋਈ ਚੀਜ਼ ਲੈ ਕੇ ਇੱਥੋਂ ਦੇ ਕਿਸੇ ਮੰਗ ਵਾਸਤੇ, ਤੇ ਕਿਸੇ ਕੋਲ ਜਾਵਾਂਗੇ ਨਾ,
ਜਾਂ ਉਹਨਾਂ ਨੇ ਤੁਹਾਡੇ ਨਾਲ ਕਦੇ ਡਿਸਕਸ ਕੀਤਾ ਕਿ?
ਨਹੀਂ, ਸਾਡੇ ਨਾਲ ਨਹੀਂ।
ਅੱਛਾ, ਤੁਹਾਡੇ ਨਾਲ ਜਾਂ ਵੈਸੇ ਅਦਰ
ਨਹੀਂ, ਨਹੀਂ। ਉਹ ਬਾਹਰਲੀ ਗੱਲ ਕਦੇ ਨਹੀਂ ਸੀ ਘਰੇ ਆ ਕੇ ਕਰਦੇ। ਸਾਡੀ ਘਰ ਦੀ ਖੇਤੀ ਪੱਤੀ ਬਸ, ਸਾਡਾ ਆਪਣਾ ਅੰਦਰਲਾ ਰੋਟੀ ਪਾਣੀ, ਕਿਸੇ ਨੂੰ ਖਵਾਉਣੀ ਹੈ, ਦੇਣੀ ਹੈ, ਭਾਈ ਬਣਾ ਦਿਓ, ਬਸ ਸਾਡਾ ਤਾਂ ਇਹੀ ਕੰਮ ਸੀ ਪੁੱਤ, ਉਹਨਾਂ ਦੇ ਕੱਪੜੇ।
ਜਦੋਂ ਐਂਡ ਤੇ ਆ ਗਏ ਸੀ, ਉਹਨਾਂ ਨੇ ਸਰਬ ਹਿੰਦ ਅਕਾਲੀ ਦਲ ਬਣਾਇਆ, ਕਾਫੀ ਵੀਕ ਹੋ ਗਈ ਸੀ ਉਹਨਾਂ ਦੀ ਪਾਵਰ, ਹੈ ਨਾ? ਤੇ ਕਦੇ ਉਹ ਮਲਾਲ ਕਰਦੇ ਸੀ ਕਿ ਮੈਂ ਇੰਨਾ ਟਾਈਮ ਲਾਇਆ ਤੇ ਵੀ ਅਖੀਰ ਦੇ ਵਿੱਚ ਵੀ ਮੈਂ ਵੀਕ ਹੋ ਗਿਆ ਜਾਂ ਮੇਰੀ ਉਹ ਗੱਲ ਨਹੀਂ ਰਹੀ ਸਿਆਸਤ ਦੇ ਵਿੱਚ, ਉਹ ਉਸ ਗੱਲ ਦਾ ਕੋਈ ਰਿਗਰੈਟ ਕਰਦੇ ਸੀ?
ਨਹੀਂ, ਉਹਨਾਂ ਨੇ ਕਦੇ ਸਾਨੂੰ ਫੀਲ ਨਹੀਂ ਸੀ ਹੋਣ।
ਅੱਛਾ।
ਆਪਦੇ ਅੰਦਰ ਜੋ ਮਰਜ਼ੀ ਹੋਵੇ, ਪਰ ਉਹਨਾਂ ਨੇ ਕਦੇ ਬਾਹਰ ਕਦੇ ਨਹੀਂ ਇਦਾਂ ਦਾ ਕਰਿਆ, ਹਮੇਸ਼ਾ।
ਬਾਦਲ ਸਾਹਿਬ ਬਾਰੇ ਨਹੀਂ ਸੀ ਕੁਝ ਕਹਿੰਦੇ?
ਨਹੀਂ, ਨਹੀਂ।
ਅੱਛਾ।
ਘਰ 'ਚ ਇਹੋ ਜਿਹੀ ਗੱਲ ਬੇਟਾ ਕਰਦੇ ਉਹ ਆਪਣੀ ਪਾਰਟੀ 'ਚ ਜਿਹੜੇ ਉਹਨਾਂ ਦੇ ਨਾਲ ਬਰਾਬਰ ਦੇ ਦੇਖੋ ਸੀਗੇ ਉਹਨਾਂ ਦੇ ਨਾਲ, ਸਾਰੇ ਬੰਦੇ ਜੋ ਵੀ ਜਿਨ੍ਹਾਂ ਨੇ ਬਾਦਲ ਨੂੰ ਛੱਡ ਕੇ ਨਾਲ ਖੜ੍ਹੇ, ਉਹਨਾਂ ਨਾਲ ਗੱਲਾਂ ਕਰਦੇ ਹੋਣਗੇ।
ਨਹੀਂ ਕਰਦੇ ਸੀਗੇ। ਜੀ, ਜੀ, ਜੀ।
ਹੁਣ ਮੈਂ ਇਕੱਲੇ ਇਕੱਲੇ ਦਾ ਨਾਮ ਨਾ ਲਵਾਂ।
ਬਿਲਕੁਲ ਠੀਕ ਹੈ।
ਠੀਕ ਹੈ, ਬਹੁਤ ਵੱਡੀ ਪਾਰਟੀ ਸੀ, ਸਰਬ ਹਿੰਦ ਵੀ ਵੱਡੀ ਪਾਰਟੀ ਸੀ, ਐਮਪੀ ਵੀ ਲੜੀ ਹੈ, ਵਿਧਾਨ ਸਭਾ ਵੀ ਲੜੀ ਹੈ, ਜਿੱਤ ਨਹੀਂ ਸਕੇ, ਪਰ ਅਸੀਂ ਰਸਤਾ ਦਿਖਾਤਾ।
ਤੇ ਜਿਵੇਂ ਮਾਲੀ ਸਾਹਿਬ ਨੇ ਅੱਜ ਕਿਤਾਬ ਕੱਢੀ ਹੈ, ਉਹਨਾਂ ਦੇ ਹੋਰ ਵੀ ਆਏ ਸੀਗੇ ਮਿਲਣ ਵਾਲੇ, ਹੈ ਨਾ? ਤੇ ਜਿਹੜਾ ਵੀ ਉਹਨਾਂ ਦਾ ਬਹੁਤ ਤਕੜਾ ਗਰੁੱਪ ਸੀ ਇੱਕ ਉਹਨਾਂ ਦਾ, ਉਹਨਾਂ ਨੂੰ ਮੰਨਣ ਵਾਲੇ ਸੀ, ਜਿਹਨੇ ਲੋਕਾਂ ਨੂੰ ਇੰਟਰੋਡਿਊਸ ਕਰਕੇ ਲਿਆਏ ਅਕਾਲੀ ਦਲ 'ਚ, ਉਹਨਾਂ ਨੇ ਤੁਹਾਡਾ ਸਾਥ ਦਿੱਤਾ ਓਵਰ ਦਾ ਇਅਰਸ, ਜੋ ਵੀ ਪਿੱਛੋਂ ਉਹਨਾਂ ਦੇ ਜਾਣ ਤੋਂ ਬਾਅਦ, ਜਾਂ ਤੁਹਾਨੂੰ ਲੱਗਿਆ ਕਿ ਉਹ ਲੈਗੇਸੀ ਨੂੰ ਕਿਸੇ ਨੇ ਬਚਾਇਆ?
ਨੋ।
ਉਹਦੀ ਤੁਸੀਂ ਕੀ ਵਜ੍ਹਾ ਦੇ?
ਬਚਾਉਂਦੇ, ਅੱਜ ਆਹ ਹਾਲਾਤ ਨਹੀਂ ਸੀ ਹੋਣੇ। ਜੇ ਉਹ ਗਰੁੱਪ ਹੁੰਦਾ, ਲੈਗੇਸੀ ਖੜ੍ਹੀ ਹੁੰਦੀ, ਉਹਨਾਂ ਵਾਲੇ ਬੰਦੇ।
ਤੁਹਾਨੂੰ ਕੀ ਵਜ੍ਹਾ ਲੱਗਦੀ ਹੈ?
ਗੁਰੂ ਸਭ ਪਰਮਾਤਮਾ।
ਸ਼ੁਕਰੀਆ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸੋ ਇਹ ਸਨ ਬੀਬੀ ਕੁਲਦੀਪ ਕੌਰ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਟੌਹੜਾ ਸਾਹਿਬ ਦੇ ਜੀਵਨ ਬਾਰੇ, ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਉਹਨਾਂ ਦੇ ਪਿਤਾ ਬਾਰੇ ਅੱਜ ਕਿਤਾਬ ਆਈ ਹੈ ਤੇ ਉਹਨਾਂ ਦੇ ਬਹੁਤ ਪਰਸਨਲ ਤਜਰਬੇ ਨੇ, ਉਹ ਉਹਨਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।